ਪਾਰਕ। ਇਹ ਪਾਰਕ ਜਦੋਂ ਮਣੀਕਰਨ ਸਾਹਿਬ ਨੂੰ ਜਾਂਦੇ ਹਾਂ ਤਾਂ ਰਸਤੇ 'ਚ ਕਸੌਲ ਪੈਂਦਾ, ਕਸੌਲ ਤੇ ਮੇਨ ਰੋਡ 'ਤੇ ਹੀ ਪੈਂਦਾ ਇਹ ਪਾਰਕ। ਉੱਥੇ ਮੇਨ ਗੇਟ ਬਣਿਆ ਹੋਇਆ ਇਹਦਾ। ਤਾਂ ਇਹਦੀ ਤੀਹ ਰੁਪਏ ਟਿਕਟ ਹੈ ਅਡਲਟ ਦੀ, ਜੇ ਬੱਚਾ ਤਾਂ ਉਹਦੀ ਹੈਗੀ ਹੈ ਵੀਹ ਰੁਪਏ ਟਿਕਟ। ਚਲੋ ਅੰਦਰ ਲੈ ਕੇ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ। ਇਹ ਐਂਟਰਸ ਦੇਖੋ, ਬਹੁਤ ਸੋਹਣਾ ਪਾਰਕ ਬਣਾਇਆ ਹੋਇਆ। ਤੇ ਆਪਣਾ ਤੀਹ ਰੁਪਈਆਂ ਦਾ ਮੁੱਲ ਮੋੜਦਾ ਹੀ ਹੈ। ਐਡਾ ਸੋਹਣਾ ਪਾਰਕ ਬਣਿਆ ਹੋਇਆ, ਵਧੀਆ, ਇੱਥੇ ਸ਼ਾਂਤ ਮਾਹੌਲ ਹੈ, ਨਾਲ ਵਹਿੰਦੀ ਪਾਰਵਤੀ ਨਦੀ, ਕੋਈ ਇਹੋ ਜਿਹੀ ਗੱਲਬਾਤ ਹੈ ਨਹੀਂ, ਵਧੀਆ ਹੈ। ਦੇਖੋ ਕੁਲਫੀਆਂ ਵਾਂਗੂ ਬਣਾਏ ਹੋਏ ਆ ਪੌਦੇ ਇਹਨਾਂ ਨੇ ਤੇ ਉੱਚੇ ਉੱਚੇ ਦਰਖਤ। ਆਹ ਦੇਖੋ ਜੀ, ਇਹਦੇ 'ਚ ਇੱਕ ਸੁਨੇਹਾ ਦਿੱਤਾ ਹੋਇਆ ਇਹਨਾਂ ਨੇ ਵੀ ਦਰਖਤ ਨਾ ਕੱਟੋ। ਦੇਖੋ ਉਹ ਦਰਖਤ ਨੂੰ ਕੱਟ ਰਹੇ ਤੇ ਦਰਖਤ ਦੇਖ ਹੀ ਸਕਦੇ ਹੋ ਤੁਸੀਂ ਕਿੱਡੀ ਸੋਹਣੀ ਕਲਾਕ੍ਰਿਤੀ ਕੀਤੀ ਹੋਈ ਹੈ। ਬਾਕੀ ਲੈ ਚੱਲਦੇ ਹਾਂ ਤੁਹਾਨੂੰ ਅੱਗੇ। ਜੇ ਤੁਸੀਂ ਕਸੌਲ ਆਉਂਦੇ ਹੋ ਜਾਂ ਮਣੀਕਰਨ ਸਾਹਿਬ ਆਉਂਦੇ ਹੋ ਤਾਂ ਇੱਕ ਵਾਰ ਇਹ ਪਾਰਕ 'ਚ ਜ਼ਰੂਰ ਹੋ ਕੇ ਜਾਓ। ਫੈਮਿਲੀ ਨਾਲ ਵੀ ਆ ਸਕਦੇ ਹੋ ਤੁਸੀਂ, ਫਰੈਂਡਸ ਨਾਲ ਵੀ ਆ ਸਕਦੇ ਹੋ ਤੇ ਦੇਖਣ ਵਾਲੀ ਚੀਜ਼ ਹੈ, ਜ਼ਰੂਰ ਦੇਖੋ। ਸ਼ਾਂਤ ਮਾਹੌਲ ਹੈ, ਕੋਈ ਇਹੋ ਜਿਹੀ ਗੱਲ ਗੱਲਬਾਤ ਹੈ ਨਹੀਂ ਵੀ ਤੁਹਾਨੂੰ ਕੋਈ ਡਿਸਟਰਬਨੈਸ ਹੋਊਗੀ ਜਾਂ ਕੁਛ ਵੀ ਹੈ। ਕਈ ਵਾਰ ਜੂਨ ਦੀਆਂ ਛੁੱਟੀਆਂ ਦਾ ਕੋਈ ਪ੍ਰੋਗਰਾਮ ਹੁੰਦਾ ਆਪਣਾ, ਤਾਂ ਇੱਧਰ ਵੀ ਆ ਸਕਦੇ ਹੋ ਤੁਸੀਂ, ਦੇਖ ਸਕਦੇ ਹੋ। ਤੇ ਇਹ ਸ਼ਾਮ ਨੂੰ ਸੱਤ ਕੁ ਵਜੇ ਬੰਦ ਹੋ ਜਾਂਦਾ। ਬੱਚਿਆਂ ਦੇ ਖੇਡਣ ਵਾਸਤੇ ਝੂਲੇ ਵਗੈਰਾ ਸਾਰਾ ਕੁਛ ਹੀ ਲੱਗਿਆ ਹੋਇਆ ਇੱਥੇ। ਦਰਖਤਾਂ ਦੇ ਵਿੱਚ ਦੇਖੋ ਕਿੱਡੀ ਸੋਹਣੀ ਮੂਰਤੀ ਬਣਾਈ ਹੋਈ ਹੈ ਵਿੱਚ ਇਹਨਾਂ ਨੇ, ਫੇਸ ਬਣਾਇਆ ਹੋਇਆ ਇੱਕ। ਤੇ ਆਹ ਤੁਹਾਡੇ ਬੈਠਣ ਵਾਸਤੇ ਜਾਂ ਤੁਸੀਂ ਕੋਈ ਪਿਕਨਿਕ 'ਤੇ ਆ ਰਹੇ ਹੋ ਜਾਂ ਕੁਛ ਵੀ ਹੈ, ਵਧੀਆ ਹੈ। ਦਰਖਤਾਂ ਦੇ ਕੱਟ ਕੱਟ ਕੇ ਇਹਨਾਂ ਨੇ ਮੂਰਤੀਆਂ ਕਲਾਕ੍ਰਿਤੀਆਂ ਕੀਤੀਆਂ ਹੋਈਆਂ ਕਾਫੀ, ਦਿਖਾਉਣੇ ਆ ਤੁਹਾਨੂੰ। ਆਹ ਦੇਖੋ, ਇਹਦੇ ਵਿੱਚ ਹੀ ਇਹਨਾਂ ਨੇ ਜਾਨਵਰ ਬਣਾਏ ਹੋਏ ਆ, ਮੂਰਤੀਆਂ ਕੱਟ ਕੱਟ, ਦਰਖਤ ਕੱਟ ਕੱਟ ਕੇ ਵਿੱਚ ਫੇਸ ਜਿਹੇ ਬਣੇ ਹੋਏ ਆ ਇਹਨਾਂ ਦੇ। ਤੇ ਆਹ ਤਾਂ ਤੁਹਾਨੂੰ ਦਿਖਾਈ ਦਿੱਤਾ ਵੀ ਖੁੰਬ ਵਾਂਗੂ ਬਣਾ ਰੱਖੇ ਇਹਨਾਂ ਨੇ, ਕੁਲਫੀਆਂ ਵਾਂਗੂ ਬਣਾ ਰੱਖੇ ਆ। ਤੇ ਇੱਧਰ ਇਹਨਾਂ ਨੇ ਇੱਕ ਬਣਾਇਆ ਹੋਇਆ ਆਈ ਲਵ ਕਸੌਲ। ਇੱਥੇ ਤੁਸੀਂ ਫੋਟੋਗ੍ਰਾਫੀ ਵੀ ਕਰ ਸਕਦੇ ਹੋ, ਜਾਂ ਤੁਸੀਂ ਮੰਨ ਲਓ ਕੋਈ ਇੰਸਟਾ ਰੀਲ ਬਣਾਉਣੀ ਹੈ ਜਾਂ ਯੂਟਿਊਬਰ ਹੋ, ਸ਼ੌਕੀਨ ਹੋ ਇਹਨਾਂ ਚੀਜ਼ਾਂ ਦੇ, ਫੋਟੋਆਂ ਖਿੱਚਣ ਦੇ, ਤਾਂ ਇੱਥੇ ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ, ਤੁਸੀਂ ਆ ਸਕਦੇ ਹੋ। ਬੈਠ ਕੇ ਆਨੰਦ ਲੈ ਸਕਦੇ ਹੋ ਇਸ ਚੀਜ਼ ਦਾ, ਨੇਚਰ ਦਾ। ਅਤੇ ਹਰਿਆਲੀ ਬਹੁਤ ਹੈ, ਨਾਲ ਨਦੀ ਵਗਦੀ ਹੈ ਇਹਦੇ, ਯਾਨੀ ਕਿ ਗੱਲਬਾਤ ਠੀਕ ਹੈ, ਵਧੀਆ ਉੱਚੇ ਲੈਵਲ ਦੀ ਹੈ। ਮੈਂ ਤਾਂ ਨਹੀਂ ਆਂਹਦਾ ਵੀ ਕੋਈ ਤੀਹ ਰੁਪਏ 'ਚ ਮਾੜਾ ਹੋਊ ਇੱਥੇ ਘੁੰਮਣਾ। ਘੰਟਾ ਰੁਕੋ, ਦੋ ਘੰਟੇ ਰੁਕੋ, ਕਿੰਨਾ ਟਾਈਮ ਮਰਜ਼ੀ ਰੁਕੋ, ਇਹ ਤੁਹਾਡੀ ਇੱਛਾ ਹੈ। ਆਹ ਦੇਖੋ, ਕਾਫੀ ਖੁੱਲ੍ਹਾ ਡੁੱਲਾ ਹੈ, ਆ ਜਾ ਸਕਦੇ ਹੋ ਤੁਸੀਂ ਇੱਥੇ ਕਦੋਂ ਮਰਜ਼ੀ। ਅਤੇ ਜੂਨ ਦੀਆਂ ਛੁੱਟੀਆਂ 'ਚ ਹੋਰ ਵੀ ਆਪਾਂ ਕਈ ਥਾਵਾਂ 'ਤੇ ਜਾਂਦੇ ਹਾਂ, ਜੇ ਇੱਧਰ ਨਹੀਂ ਆਏ ਤਾਂ ਜ਼ਰੂਰ ਆ ਕੇ ਜਾਓ ਇੱਕ ਵਾਰ, ਦੇਖੋ। ਨਾਲ ਉੱਚੇ ਉੱਚੇ ਪਹਾੜ ਹੈ, ਨਾਲ ਨਦੀ ਵਗ ਰਹੀ ਹੈ, ਪਾਰਕ ਬਣਿਆ ਹੋਇਆ, ਹਰਿਆਲੀ ਹੈਗੀ ਹੈ, ਸ਼ਾਂਤ ਮਾਹੌਲ ਹੈ ਅਤੇ ਵਿੱਚ ਹੀ ਕੰਟੀਨ ਵਗੈਰਾ ਬਣੀਆਂ ਹੋਈਆਂ ਇੱਥੇ ਖਾਣ ਪੀਣ ਵਾਸਤੇ ਕੁਛ ਲੈਣਾ ਹੋਵੇ ਤਾਂ। ਪਾਰਕ ਦਾ ਵਿਊ ਹੈ ਜਿਹੜਾ ਤੁਹਾਨੂੰ ਦਿਖਾ ਰਿਹਾ ਮੈਂ। ਅਤੇ ਆਪਣੇ ਕੋਲ ਤਾਂ ਟਾਈਮ ਹੀ ਸਾਢੇ ਛੇ ਹੋ ਗਏ ਸੀ, ਅੱਧਾ ਘੰਟਾ ਬਿਲਕੁਲ ਮਸਾਂ ਹੀ ਟਾਈਮ ਜੇ ਨਾਲ ਘੁੰਮਾਂਗੇ ਇਹਨੂੰ। ਨਹੀਂ ਤਾਂ ਤੁਸੀਂ ਆਓ ਤਾਂ ਦੋ ਤਿੰਨ ਘੰਟੇ ਜ਼ਰੂਰ ਲਾ ਕੇ ਜਾਓ ਇੱਥੇ, ਦੋ ਘੰਟੇ ਤਾਂ ਘੱਟੋ ਘੱਟ। ਉਹ ਸਾਹਮਣੇ ਬੈਠਣ ਵਾਸਤੇ ਬਣਾਈ ਹੋਈ ਹੈ, ਤੁਸੀਂ ਬੈਠ ਕੇ ਗੱਲਬਾਤ ਕਰਨੀ ਹੈ, ਆਪਦੀ ਗੱਲਬਾਤ ਕਰ ਸਕਦੇ ਹੋ। ਅਤੇ ਸੋਹਣਾ ਮਾਹੌਲ ਹੈ ਕੁੱਲ ਮਿਲਾ ਕੇ। ਬਾਕੀ ਤੁਹਾਨੂੰ ਹੋਰ ਇੱਧਰ ਨਦੀ ਵੀ ਦਿਖਾਉਣਾ ਨਾਲ, ਆਵਾਜ਼ ਤੁਹਾਨੂੰ ਸੁਣ ਹੀ ਰਹੀ ਹੋਊਗੀ ਨਦੀ ਦੀ। ਵਹਾਅ ਤੇ ਥੋੜ੍ਹਾ ਜਿਹਾ ਤੇਜ਼ ਅੱਜ ਨਦੀ ਦਾ, ਜਿਹਦੇ ਕਰਕੇ ਇੰਨੀ ਆਵਾਜ਼ ਆ ਰਹੀ ਹੈ। ਕਾਫੀ ਪਾਣੀ ਆਇਆ ਹੋਇਆ ਨਦੀ 'ਚ, ਕਿਉਂਕਿ ਪਿੱਛੇ ਮੀਂਹ ਮੂੰਹ ਪੈ ਰਹੇ ਹੈ, ਉਹਦੇ ਕਰਕੇ ਫਿਰ ਕਾਫੀ ਹੈ ਚਹਿਲ ਪਹਿਲ ਜੀ ਨਦੀ ਦੇ ਵਿੱਚ। ਆਹ ਦੇਖੋ, ਰਸਤੇ ਦੇ ਵਿੱਚ ਵੀ ਤੁਰਨ ਵਾਲੀ ਜਗ੍ਹਾ 'ਤੇ ਵੀ ਕਿੰਨਾ ਕਿੰਨਾ ਕਲਾਕ੍ਰਿਤੀਆਂ ਕੀਤੀਆਂ ਹੋਈਆਂ ਇਹਨਾਂ ਨੇ। ਅਤੇ ਆਓ ਜ਼ਰੂਰ, ਮੇਰੀ ਤਾਂ ਸਲਾਹ ਇੱਕ ਵੀ ਇੱਕ ਵਾਰ ਆ ਕੇ ਜਾਓ, ਵਕੇਸ਼ਨ 'ਚ ਆਓ ਜਾਂ ਵੈਸੇ ਕਈ ਵਾਰੀ ਮੂਡ ਕੋਈ ਬਣਦਾ ਤਾਂ ਚਲੇ ਆਓ, ਵਧੀਆ ਸਗੋਂ ਇੱਥੇ।
ਸਾਰੀ ਜਗ੍ਹਾ ਦਰਖਤ ਲੱਗੇ ਹੋਏ ਹੈ, ਵਧੀਆ ਖੁੱਲ੍ਹੀ ਡੁੱਲੀ ਜਗ੍ਹਾ ਹੈ, ਕੋਈ ਸ਼ੋਰ ਸ਼ਰਾਬਾ ਨਹੀਂ, ਸਿਰਫ ਨਦੀ ਦੀ ਆਵਾਜ਼ ਹੈ, ਹੋਰ ਕੁਛ ਨਹੀਂ ਗਾ। ਤੇ ਬਾਕੀ ਠੰਡ ਹੈਗੀ ਹੁਣ ਤਾਂ ਇਹਨਾਂ ਦਿਨਾਂ 'ਚ ਵੀ ਵਧੀਆ ਠੰਡ ਹੈ, ਕਾਫੀ ਠੰਡ ਹੋ ਗਈ। ਆਹ ਨੀਚੇ ਜਾਣ ਲਈ ਬਣਾਇਆ ਹੋਇਆ, ਨਦੀ ਦੇ ਕੋਲ ਜੇ ਜਾਣਾ ਤਾਂ ਤੁਸੀਂ ਨੀਚੇ ਵਧੀਆ ਬਣਿਆ ਹੋਇਆ, ਇੱਥੋਂ ਦੀ ਨੀਚੇ ਜਾ ਸਕਦੇ ਹੋ ਬਿਲਕੁਲ ਨਦੀ ਦੇ ਨੇੜੇ। ਫੋਟੋ ਖਿੱਚ ਲਓ, ਰੀਲ ਬਣਾ ਲਓ ਤੇ ਸੋਹਣਾ ਮਾਹੌਲ ਆ। ਬਾਕੀ ਕੁੱਲ ਮਿਲਾ ਕੇ ਕਹਿ ਸਕਦੇ ਹਾਂ, ਕੋਈ ਪਿਕਨਿਕ ਮੰਗਾਉਣੀ ਮਨਾਉਣੀ ਹੈ ਤਾਂ ਵੀ ਆ ਸਕਦੇ ਹੋ ਤੁਸੀਂ। ਹੋ ਸਕਦਾ ਤੁਹਾਨੂੰ ਫੋਨ 'ਚ ਇੰਨਾ ਨਾ ਪਤਾ ਲੱਗਦਾ ਹੋਵੇ, ਪਰ ਜਦੋਂ ਤੁਸੀਂ ਆਪਣੇ ਆਪ ਆ ਕੇ ਦੇਖੋਗੇ ਨਾ ਤਾਂ ਇੱਕ ਅਲੱਗ ਹੀ ਫੀਲਿੰਗ ਜਿਹੀ ਆਉਂਦੀ ਹੈ ਵੀ ਹਾਂ, ਵਾਕਿਆ ਕੋਈ ਵੇਖਣ ਵਾਲੀ ਚੀਜ਼ ਹੈਗੀ ਹੈ। ਤੇ ਤੁਸੀਂ ਦੇਖ ਸਕਦੇ ਹੋ ਨਾਲ ਹੀ ਨਦੀ ਵਹਿੰਦੀ ਹੈ ਇਹਦੇ, ਪਾਰਵਤੀ ਨਦੀ ਹੈ ਇਹ। ਇੱਕ ਇੱਥੇ ਦੋ ਨਦੀਆਂ ਇਕੱਠੀਆਂ ਹੋ ਜਾਂਦੀਆਂ ਕਿ ਇੱਕ ਇੱਧਰਲੇ ਪਾਸੋਂ ਦੀ, ਇੱਕ ਪਾਰਵਤੀ ਨਦੀ ਹੈ ਨਾਲ ਹੀ ਇਹਦੇ, ਦੋਨੇ ਨਦੀਆਂ ਇਕੱਠੀਆਂ। ਇਹ ਛੋਟਾ ਨਾਲਾ ਜਿਹਾ ਕਹਿ ਸਕਦੇ ਹਾਂ, ਛੋਟੀ ਹੈ ਉਹ, ਪਾਰਵਤੀ ਨਦੀ ਬਹੁਤ ਵੱਡੀ ਹੈ ਜਿਹੜੀ ਕਿ ਅੱਗੇ ਜਾ ਕੇ ਮਿਕਸ ਹੋ ਜਾਂਦੀਆਂ ਦੋਨੇ। ਬਹੁਤ ਵਧੀਆ ਮਾਹੌਲ ਹੈ, ਸੋਹਣਾ ਮੌਸਮ ਹੈ, ਬੈਠਣ ਲਈ ਜਗ੍ਹਾ ਜਗ੍ਹਾ ਤੇ ਇਹਨੇ ਬੈਂਚ ਵਗੈਰਾ ਜੇ ਬਣਾਏ ਹੋਏ ਹੈ ਤੇ ਬੈਠ ਸਕਦੇ ਹੋ। ਕੋਈ ਜੇ ਤੋਰੇ ਫੇਰੇ ਵਾਲਾ ਕੰਮ ਕਰਨਾ ਤਾਂ ਤੁਰ ਫਿਰ ਸਕਦੇ ਹੋ। ਵਧੀਆ ਖੁੱਲ੍ਹਾ ਡੁੱਲਾ ਪਾਰਕ ਬਣਿਆ ਹੋਇਆ। ਇੱਥੇ ਆ ਕੇ ਦੋਨੋਂ ਮੇਲ ਖਾ ਜਾਂਦੀਆਂ। ਇੱਧਰੋਂ ਇੱਕ ਛੋਟੀ ਜਿਹੀ ਨਦੀ ਆਉਂਦੀ ਤੇ ਇੱਕ ਉਹ ਪਾਰਵਤੀ ਨਦੀ ਤਾਂ ਹੈਗੀ ਹੈਗੀ ਪਰਲੀ ਸਾਈਡ ਤੋਂ, ਉਹ ਤਾਂ ਆਉਂਦੀ ਆਉਂਦੀ ਹੈ। ਦੋਨੇ ਆ ਕੇ ਇੱਥੇ ਆਪਸ ਵਿੱਚ ਮੇਲ ਖਾ ਜਾਂਦੀਆਂ ਨਦੀਆਂ ਇਹ। ਤੇ ਉੱਚੇ ਉੱਚੇ ਪਹਾੜਾਂ ਨਾਲ ਘਿਰਿਆ ਹੋਇਆ ਹੈ ਕਸੌਲ, ਤੁਸੀਂ ਆਓ ਜ਼ਰੂਰ ਦੇਖੋ ਇੱਕ ਵਾਰ। ਤੇ ਬਾਕੀ ਕਰਦੇ ਹਾਂ ਗੱਲਬਾਤ ਅੱਗੇ। ਇੱਧਰਲੀ ਸਾਈਡ ਰਹਿ ਗਈ ਸੀ ਇੱਕ, ਤੇ ਆਓ ਚੱਲਦੇ ਇੱਧਰ ਵੀ ਦੇਖਦੇ ਹਾਂ ਕੀ ਕੁਛ ਬਣਾਇਆ ਹੋਇਆ ਇਹਨਾਂ ਨੇ। ਤੇ ਵੱਡੇ ਵੱਡੇ ਹੋਟਲ ਵੀ ਬਣੇ ਹੋਏ ਆ ਕਸੌਲ 'ਚ। ਹਾਂ, ਜੇ ਤੁਸੀਂ ਆਉਣਾ ਹੋਵੇ ਤਾਂ ਕੋਈ ਰਹਿਣ ਦਾ ਵਧੀਆ ਪ੍ਰਬੰਧ ਆ ਉਹਨਾਂ ਦਾ ਤੇ ਖਾਣ ਪੀਣ ਦੀ ਵੀ ਕੋਈ ਤੋੜ ਨਹੀਂ ਹੈਗੀ ਇੱਥੇ। ਵਧੀਆ ਹੋਟਲ, ਢਾਬੇ ਤੇ ਕੈਂਪਿੰਗ ਲਈ ਵੀ ਕਾਫੀ ਮਸ਼ਹੂਰ ਹੈ, ਤੁਹਾਨੂੰ ਪਤਾ ਹੀ ਹੈ ਕਸੌਲ ਦਾ। ਤੇ ਆਹ ਦੇਖੋ ਕਿੱਡਾ ਸੋਹਣਾ ਨਜ਼ਾਰਾ, ਪੌੜੀਆਂ ਦੇ ਆਸੇ-ਪਾਸੇ ਕੁਲਫੀ ਨੁਮਾ ਬਣਾ ਰੱਖਿਆ ਇਹਨਾਂ ਨੇ ਪੌਦੇ ਜੇ, ਤੇ ਬਹੁਤ ਵਧੀਆ ਲੱਗ ਰਿਹਾ। ਜਦੋਂ ਤੁਸੀਂ ਇਹਦੇ ਵਿੱਚ ਦੀ ਗੁਜ਼ਰਦੇ ਹੋ ਨਾ ਤਾਂ ਇੱਕ ਅਲੱਗ ਹੀ ਜਿਵੇਂ ਕਹਿ ਸਕਦੇ ਹਾਂ ਵੀ ਨਜ਼ਾਰਾ ਜਿਹਾ ਆ ਜਾਂਦਾ।
ਆ ਉੱਪਰ ਦੇਖ ਹੀ ਸਕਦੇ ਹੋ ਤੁਸੀਂ, ਉੱਚੇ ਉੱਚੇ ਦਰਖਤ ਲੱਗੇ ਹੋਏ ਆ। ਇਹਨੂੰ ਸ਼ਾਇਦ ਦੇਵਦਾਰ ਕਹਿੰਦੇ, ਪਤਾ ਨਹੀਂ, ਸ਼ਾਇਦ ਕਿ ਦੇਵਦਾਰ ਹੀ ਕਹਿੰਦੇ ਹੋਣਗੇ, ਉਸੇ ਦਰਖਤ ਹੀ ਹੈ। ਤੇ ਆਪਾਂ ਵੀ ਇੱਕ ਦੋ ਰੀਲਾਂ ਬਣਾਵਾਂਗੇ। ਇੱਕ ਸੱਚ ਇੱਧਰ ਮੂਰਤੀ ਬਣੀ ਹੋਈ ਹੈ, ਉਹ ਦਿਖਾਣੇ ਤੁਹਾਨੂੰ, ਸ਼ਾਇਦ ਬੁੱਧ ਧਰਮ ਦੀ ਹੈ। ਹਾਂਜੀ, ਤੇ ਅੱਜ ਹੈਗੀ ਆ ਤੀਹ ਜੁਲਾਈ, ਹਾਂ ਤੀਹ ਜੁਲਾਈ ਅੱਜ ਤੇ ਦੋ ਹਜ਼ਾਰ ਪੱਚੀ। ਠੰਡ ਕਾਫੀ ਅੱਜ ਪਰ। ਆ ਦੇਖੋਗੇ ਤਾਂ ਇੱਕ ਮੂਰਤੀ ਬਣਾਈ ਹੋਈ ਹੈ, ਮੈਨੂੰ ਪਤਾ ਤਾਂ ਹੀ ਨਹੀਂ ਹੈ ਕਿੰਨਾ ਦੀ ਹੈ, ਪਰ ਬਹੁਤ ਸੋਹਣੀ ਬਣਾਈ ਹੋਈ ਹੈ। ਬਾਕੀ ਆ ਨਾਲ ਨਾਲ ਸਾਰਾ ਕੁਝ ਲਿਖਿਆ ਹੀ ਹੋਇਆ, ਤੁਸੀਂ ਪੜ੍ਹ ਸਕਦੇ ਹੋ, ਇੰਨੀ ਅੰਗਰੇਜ਼ੀ ਤਾਂ ਨਹੀਂ ਆਉਂਦੀ। ਤੇ ਸੋਹਣਾ ਮਾਹੌਲ ਹੈ, ਮਨ ਲੱਗੂ ਤੁਹਾਡਾ, ਆਓ ਜ਼ਰੂਰ ਇੱਕ ਵਾਰ ਇੱਥੇ। ਤੇ ਸੋਹਣਾ ਲੱਗ ਰਿਹਾ ਸਾਰਾ ਕੁਝ। ਆਉਂਗੇ ਤਾਂ ਬੜਾ ਮਨ ਕਰਦਾ ਇੱਥੇ ਫੋਟੋਆਂ ਖਿਚਾਉਣ ਨੂੰ, ਰੀਲਾਂ ਬਣਾਉਣ ਨੂੰ। ਆਹ ਦੇਖੋ, ਆਈ ਲਵ ਕਸੌਲ, ਸੋਹਣਾ ਮਾਹੌਲ। ਹਾਂਜੀ ਦੋਸਤੋ, ਇਹ ਸੀ ਪਾਰਕ ਤੇ ਹੁਣ ਆਪਾਂ ਚੱਲਾਂਗੇ ਮਾਰਕੀਟ ਵੱਲ। ਇਧਰ ਆ ਜਾਂਦੀ ਮਾਰਕੀਟ। ਮਾਰਕੀਟ ਵੀ ਬਣੀ ਹੋਈ ਹੈ, ਪਰ ਥੋੜ੍ਹਾ ਜਿਹਾ ਸਮਾਨ ਮਹਿੰਗਾ ਆਉਂਦਾ ਇੱਥੇ, ਫੋਰਨਰ ਜ਼ਿਆਦਾਤਰ ਆਉਂਦੇ ਇੱਥੇ। ਤੇ ਮਾਰਕੀਟ ਵੀ ਦਿਖਾਵਾਂਗੇ ਤੁਹਾਨੂੰ।